ਹਾਂਜੀ, ਪ੍ਰਸ਼ਾਸਨ ਤੇ ਜਿਹੜੇ ਅਧਿਕਾਰੀ ਆ ਤੇ ਉਹ ਕਹਿ ਰਹੇ ਆ ਵੀ ਫਰੀਦਕੋਟ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਲੱਖ ਲੱਖ ਮੁਬਾਰਕ। ਵੀ ਉਹ ਕਹਿ ਰਹੇ ਆ ਜੀ ਪਾਣੀ ਘਰਾਂ ਦੇ ਵਿੱਚ ਨਾ ਖੜ੍ਹਨ ਦਿਓ ਥੋੜ੍ਹਾ ਥੋੜ੍ਹਾ ਵੀ, ਜਿਹਦੇ ਨਾਲ ਬਹੁਤ ਡੇਂਗੂ ਫੈਲ ਰਿਹਾ ਤੇ ਜਿਹਦੇ ਘਰੇ ਪਾਣੀ ਖੜ੍ਹਾ ਅਸੀਂ ਵੇਖ ਲਿਆ ਤੇ ਉਹਨਾਂ ਤੇ ਅਸੀਂ ਪਰਚੇ ਕੱਟਾਂਗੇ, ਕਾਰਵਾਈਆਂ ਕਰਾਂਗੇ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆਹ ਜਿਹੜਾ ਝਰਨੇ ਲੱਗੇ ਹੋਏ ਆ, ਛੱਪੜ ਵਗ ਰਿਹਾ, ਕਿੰਨੇ ਵਾਰੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ, ਪ੍ਰਸ਼ਾਸਨ ਦੇ ਜਿਹੜੀ ਜੂੰ ਨਹੀਂ ਸਰਕਦੀ ਪਈ। ਤੇ ਇੱਥੇ ਪ੍ਰਸ਼ਾਸਨ ਤੇ ਪਰਚਾ ਹੋਣਾ ਚਾਹੀਦਾ ਹੈ ਜਾਂ ਕਿਹਦੇ ਤੇ ਪਰਚਾ ਹੋਣਾ ਚਾਹੀਦਾ ਹੈ, ਜਾਂ ਲੋਕਾਂ ਤੇ ਹੋਣਾ ਚਾਹੀਦਾ ਵੀ ਜਿਹੜੇ ਇੱਥੇ ਰਹਿ ਰਹੇ ਆ? ਜਿਹੜਾ ਡੇਂਗੂ ਹੈ, ਇੱਧਰ ਦੇਖੋ ਤੁਸੀਂ, ਆਹ ਹਾਲ ਆ, ਘਰਾਂ ਦੀਆਂ ਨੀਹਾਂ ਦੇ ਨਾਲ ਪਾਣੀ ਜਿਹੜਾ ਲੱਗ ਚੁੱਕਿਆ। ਸੋ ਫਰੀਦਕੋਟ ਪ੍ਰਸ਼ਾਸਨ ਨੂੰ ਬੇਨਤੀ ਹੈ, ਜਿਹੜੇ ਇਹਦੇ ਅਧਿਕਾਰੀ ਆ, ਜਿਹੜੇ ਮੀਡੀਆ 'ਚ ਆ ਕੇ ਗੱਲਾਂ ਕਰਦੇ ਆ ਵੀ ਡੇਂਗੂ ਨਾ ਫੈਲੇ ਜੀ, ਪਾਣੀ ਨਾ ਖੜ੍ਹਨ ਦਿਓ, ਤੇ ਆਹ ਜਿਹੜੇ ਛੱਪੜ ਲੱਗੇ ਪਏ ਆ, ਘਰਾਂ ਦੇ ਘਰ ਡੁੱਬੀ ਜਾ ਰਹੇ ਆ, ਇਹਦਾ ਹੱਲ ਕੌਣ ਕਰੂਗਾ? ਇਹ ਅਸੀਂ ਪੁੱਛ ਰਹੇ ਹਾਂ ਤੁਹਾਡੇ ਤੋਂ। ਇਹ ਡੀਸੀ ਨੂੰ ਪੁੱਛ ਰਹੇ ਹਾਂ, ਫਰੀਦਕੋਟ ਜ਼ਿਲ੍ਹੇ ਦਾ ਡੀਸੀ ਤੇ ਬੀਡੀਓ, ਇਹ ਕੀ ਕਰਦੇ ਪਏ ਆ? ਅੰਦਰ ਬਹਿ ਕੇ ਚਾਹਵਾਂ ਪੀਣ ਵਾਲੇ ਆ ਇਹ? ਇੱਥੇ ਆਹ ਲੋਕਾਂ ਦੇ ਘਰ ਡੁੱਬੇ ਪਏ ਆ, ਸਾਰਾ ਆਹ ਲੈਟਰੀਨਾਂ ਦਾ ਪਾਣੀ ਆ, ਗੰਦਾ ਪਾਣੀ ਆ, ਜਿਹਦੇ ਵਿੱਚ ਡਾਇਪਰ, ਕੱਚ ਦੀਆਂ ਬੋਤਲਾਂ, ਲਿਫਾਫੇ ਲੋਕਾਂ ਦੇ ਆ ਜੋਤ ਰਾਮ ਕਲੋਨੀ ਦੇ ਵਿੱਚੋਂ ਆਉਂਦੇ ਆ। ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਕਿੱਥੇ ਆ ਡੀਸੀ ਤੇ ਜਿਹੜੇ ਅੰਦਰ ਬਹਿ ਕੇ ਚਾਹਵਾਂ ਪੀਣ ਵਾਲੇ ਸੋਫਿਆਂ ਦੇ ਉੱਤੇ, ਠੀਕ ਹੈ, ਆਪਣੇ ਘਰੇ ਪਾਣੀ ਦੀ ਬੂੰਦ ਨਹੀਂ ਖੜ੍ਹਨ ਦਿੰਦੇ ਵੀ ਡੇਂਗੂ ਨਾ ਫੈਲ ਜੇ। ਤੇ ਆਹ ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ। ਆਹ ਪੱਖੀ ਰੋਡ, ਪਿੰਡ ਪੱਖੀ ਰੋਡ ਤੇ ਰੇਲਵੇ ਫਾਟਕ ਦੇ ਨਾਲ ਆ ਛੱਪੜ ਲੱਗੇ ਪਏ ਆ। ਵਾਰ-ਵਾਰ ਪਤਾ ਨਹੀਂ ਕਿੰਨੀਆਂ ਕੁ ਐਪਲੀਕੇਸ਼ਨਾਂ ਦੇਤੀਆਂ ਬੀਡੀਓ ਨੂੰ, ਕਿੰਨੇ ਕੁ ਬੰਦੇ ਇਕੱਠੇ ਹੋ ਕੇ ਜਾ ਵੜੇ। ਜੇ ਇਸੇ ਲਈ ਧਰਨਾ ਕਿਤੇ ਲਾਉਣ ਦੇ ਯਤਨ ਕਰੀਏ ਤੇ ਆ 5 ਮਿੰਟਾਂ 'ਚ ਸਾਰਾ ਪ੍ਰਬੰਧ ਹੋ ਜਾਊਗਾ। ਫਿਰ ਕਹਿ ਦਿੰਦੇ ਲੋਕ ਮਾੜੇ ਆ। ਤੇ ਹੁਣ ਡੀਸੀ ਕਿੱਥੇ ਆ, ਹੁਣ ਬੀਡੀਓ ਕਿੱਥੇ ਆ, ਵੱਡੇ ਅਫਸਰ ਕਿੱਥੇ ਆ? ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਅੰਦਰ ਬਹਿ ਕੇ ਲੋਕਾਂ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੀ ਜ਼ਿੰਦਗੀ ਨਾਲ।
ਹਾਂਜੀ ਭਾਈ ਸਾਹਿਬ।
ਬਸ ਇਹੀ ਬੇਨਤੀ ਕਰਨੀ ਹੈ ਜੀ, ਇਹ ਜਿਹੜਾ ਤੁਸੀਂ ਪਾਣੀ ਦਾ ਜਿਹੜਾ ਛੱਪੜ ਵੇਖ ਰਹੇ ਹੋ ਤੇ ਇੱਕ ਡੇਂਗੂ ਦਾ ਕਾਰਨ ਹੈ। ਤੇ ਇਹ ਜਿਹੜਾ ਪਾਣੀ ਦਾ ਛੱਪੜ ਹੈ, ਇਹ ਕੋਈ ਮੱਝਾਂ ਦੇ ਨਹਾਉਣ ਵਾਸਤੇ ਨਹੀਂ, ਜਿਵੇਂ ਪਿੰਡਾਂ 'ਚ ਹੁੰਦਾ, ਭਾਵੇਂ ਦਿਹਾਤੀ ਏਰੀਆ ਆ ਗਿਆ, ਪਰ ਇਹ ਜਿਹੜਾ ਸਾਰਾ ਜੋਤ ਰਾਮ ਕਲੋਨੀ ਦਾ ਪਾਣੀ ਹੈ, ਲੋਕਾਂ ਦਾ ਜਿੰਨਾ ਗੰਦ ਹੈ, ਲੈਟਰੀਨਾਂ ਦਾ ਪਾਣੀ, ਫਲੱਸ਼ਾਂ ਦਾ, ਬਾਥਰੂਮਾਂ ਦਾ ਪਾਣੀ ਜੋ ਵੀ ਹੈ, ਤੇ ਜਿਹੜਾ ਪਾਣੀ ਵਾਟਰ ਵਰਕਸ ਦਾ ਹੈ, ਉਹ ਵੀ ਵੇਸਟ ਜਿਹੜਾ ਪਾਣੀ ਹੈ ਲੋਕ ਜਿਹੜੇ ਛੱਡ ਰਹੇ ਆ, ਤੇ ਸਾਰਾ ਪਾਣੀ ਆ ਕੇ ਇੱਥੇ ਛੱਪੜ ਦੇ ਰੂਪ ਵਿੱਚ ਜਿਹੜਾ ਬਣ ਜਾਂਦਾ। ਸੋ ਇਹ ਤੁਸੀਂ ਜਿਹੜਾ ਪਾਣੀ ਵੇਖ ਰਹੇ ਹੋ, ਬਿਲਕੁਲ ਕਾਲਾ ਪਾਣੀ, ਇਹਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ, ਜੀਵ ਬਹੁਤ ਨੇ। ਤੇ ਸਰਕਾਰਾਂ ਬਹੁਤ ਰੌਲਾ ਪਾਉਂਦੀਆਂ ਪ੍ਰਸ਼ਾਸਨ ਰੌਲਾ ਪਾਉਂਦਾ ਹੈ, ਤੀਜੇ ਦਿਨ ਇਹਨਾਂ ਦੀ ਖਬਰ ਵੇਖ ਲੈਂਦੇ ਆ ਵੀ ਡੇਂਗੂ ਦਾ ਜਿੰਨਾ ਵੀ ਬਚਾਅ ਹੋ ਸਕੇ ਵੀ ਘਰਾਂ ਦੇ ਜਿਹੜੇ ਗੱਡੇ ਉਹ ਬੰਦ ਕਰ ਦਿਓ, ਮਿੱਟੀ ਨਾਲ ਭਰ ਦਿਓ ਤੇ ਜਿਹੜਾ ਪਾਣੀ ਆ ਉਹ ਬਿਲਕੁਲ ਬੂੰਦਾਂ ਤੱਕ ਵੀ ਪਾਣੀ ਨਾ ਖੜ੍ਹਨ ਦਿਓ। ਤੇ ਪ੍ਰਸ਼ਾਸਨ ਨੂੰ ਇੱਧਰ ਵੀ ਜਿਹੜੀ ਨਜ਼ਰ ਮਾਰਨੀ ਚਾਹੀਦੀ ਹੈ। ਤੇ ਨਜ਼ਰ ਮਾਰਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵੀ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਦਰਖਾਸਤਾਂ ਡੀਸੀ ਸਾਹਿਬ ਫਰੀਦਕੋਟ ਤੇ ਬੀਡੀਓ ਸਾਹਿਬ ਨੂੰ ਦੇ ਚੁੱਕੇ ਹਾਂ ਵੀ ਇਹਦਾ ਮਸਲਾ ਅੱਜ ਵੀ ਹੱਲ ਹੁੰਦਾ, ਕੱਲ੍ਹ ਵੀ ਹੱਲ ਹੁੰਦਾ, ਪਰ ਅੱਜ ਤੱਕ ਇਹਦਾ ਕੋਈ ਮਸਲਾ ਹੱਲ ਨਹੀਂ ਹੋਇਆ। ਠੀਕ ਹੈ, ਇਹ ਜਿਹੜਾ ਡੀਸੀ ਹੈ ਤੇ ਜਾਂ ਭਾਵੇਂ ਕੋਈ ਪ੍ਰਸ਼ਾਸਨ ਹੈ, ਜਿਹੜੇ ਬੀਡੀਓ ਜਾਂ ਕੋਈ ਵੱਡੇ ਅਧਿਕਾਰੀ ਹੈ, ਇਹ ਅੰਦਰ ਬੈਠ ਕੇ ਚਾਹਾਂ ਪੀਣ ਵਾਲੇ ਹੈ। ਠੀਕ ਹੈ, ਇਹਨਾਂ ਨੂੰ ਆਮ ਲੋਕਾਂ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ। ਠੀਕ ਹੈ, ਕੋਈ ਮਰੇ ਜਾਂ ਕੋਈ ਖਪੇ। ਆ ਪਿਛਲੇ ਦਿਨੀ ਫਰੀਦਕੋਟ 'ਚ ਇੱਕ ਸੰਜੇ ਨਗਰ ਜਿਹੜਾ ਇੱਕ ਉਹ ਸ਼ਰਾਬ ਪੀ ਕੇ ਬੰਦਾ ਰਾਤ ਨੂੰ ਉਹਦੀ ਮੌਤ ਹੋ ਜਾਂਦੀ ਹੈ ਤੇ ਤੁਸੀਂ ਵੇਖਿਆ ਵੀ ਉੱਥੇ ਪੁਲਿਸ ਦੇ ਜਿਹੜੇ ਅਧਿਕਾਰੀ ਆਉਂਦੇ ਆ ਤੇ ਐਂਬੂਲੈਂਸ ਮੰਗਵਾਉਣ ਦੀ ਬਜਾਏ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਵੀ ਇੱਕ ਆਪਣੀ ਜਿਹੜੀ ਤੁਸੀਂ ਰਕਸ਼ਾ ਲਿਆਂਦਾ ਰੇਹੜੀ, ਇਹਦੇ ਉੱਤੇ ਡੈੱਡ ਬੋਡੀ ਪਾ ਕੇ ਲੈ ਜਾਓ। ਸੋ ਮੈਡੀਕਲ ਭੇਜ ਦਿੱਤਾ ਜਾਂਦਾ। ਸੋ ਮੈਂ ਕਹੂੰਗਾ ਵੀ ਫਰੀਦਕੋਟ ਦੇ ਕਈ ਲੋਕ ਜਿਹੜੇ ਡੇਂਗੂ ਨਾਲ ਤੇ ਹੋਰ ਭਿਆਨਕ ਬਿਮਾਰੀਆਂ ਨਾਲ ਤੇ ਕ੍ਰਾਈਮ ਦੇ ਨਾਲ ਜਿਹੜੇ ਮਰ ਰਹੇ ਆ ਤੇ ਉਹਨਾਂ ਦਾ ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਤੇ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਸੋ ਕਾਫੀ ਚਿਰ ਤੋਂ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਤੇ ਕਈ ਲੋਕ ਕਹਿੰਦੇ ਆ ਜੀ ਧਰਨੇ ਮਾੜੇ ਆ। ਮੈਂ ਵੀ ਪਿਛਲੇ ਦਿਨੀ ਕਿਹਾ ਸੀ ਵੀ ਥਾਂ ਥਾਂ ਤੇ ਧਰਨੇ ਲੱਗਣ ਲੱਗ ਪਏ, ਲੋਕ ਮਜਬੂਰ ਨੇ ਧਰਨੇ ਲਾਉਣ ਵਾਸਤੇ। ਠੀਕ ਹੈ, ਜਦੋਂ ਧਰਨੇ ਲੱਗਦੇ ਆ ਉਦੋਂ ਜਿਹੜਾ ਪ੍ਰਸ਼ਾਸਨ ਆ ਸਾਡੇ ਤੇ ਸੋਟੀਆਂ ਵਰ੍ਹਾਉਂਦਾ, ਜਦੋਂ ਧਰਨਾ ਲੱਗਦਾ ਉਦੋਂ ਸਾਡੇ ਤੇ ਪਾਣੀ ਦੀਆਂ ਗੰਦੀਆਂ ਬੁਛਾੜਾਂ ਸਿੱਟੀਆਂ ਜਾਂਦੀਆਂ ਵੀ ਤੁਸੀਂ ਧਰਨਾ ਉਠਾਓ, ਲੋਕਾਂ ਨੂੰ ਇੱਥੋਂ ਉਠਾਓ, ਵੀ ਧਰਨਾ ਨਹੀਂ ਲੱਗਣਾ ਚਾਹੀਦਾ। ਅਸੀਂ ਜਿਹੜਾ ਇਹ ਆਪਣੇ ਲਈ ਨਹੀਂ, ਇਹ ਇੱਕ ਸਮਾਜ ਦੇ ਲਈ ਲੋਕਾਂ ਤੋਂ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਹੁਣ ਕਿੰਨੀਆਂ ਦਰਖਾਸਤਾਂ ਦਿੱਤੀਆਂ, ਲਗਭਗ 2 ਸਾਲ ਹੋ ਗਏ ਸਾਨੂੰ ਪ੍ਰਸ਼ਾਸਨ ਦੇ ਪਿੱਛੇ ਤੁਰਦਿਆਂ। ਹੁਣ ਜੇ ਅਸੀਂ ਆਉਣ ਵਾਲੇ ਕੁਝ ਦਿਨਾਂ ਤੱਕ ਕੋਈ ਧਰਨਾ ਲਾਤਾ, ਇੱਥੇ 10 ਬੰਦੇ ਲੈ ਕੇ ਰੋਡ ਜਾਮ ਕਰ ਦਾਂਗੇ ਫਿਰੋਜ਼ਪੁਰ ਵਾਲਾ, ਉਹਦੇ ਵਿੱਚ ਫਿਰ ਪ੍ਰਸ਼ਾਸਨ ਆਊਗਾ ਤੇ ਲੋਕਾਂ ਨੇ ਸਾਨੂੰ ਮਾੜਾ ਕਹਿਣਾ ਜੀ, ਆਉਣ ਜਾਣ ਵਾਲੇ ਰਾਹੀਆਂ ਨੇ ਵੀ ਇਹਨਾਂ ਨੇ ਧਰਨਾ ਕਿਉਂ ਲਾਇਆ। ਪਰ ਅਸੀਂ ਮਜਬੂਰ ਹਾਂ, ਅਸੀਂ ਮਰਦੇ ਪਏ ਹਾਂ। ਲੋਕ ਉੱਥੇ ਨਿੱਕੇ ਨਿੱਕੇ ਬੱਚੇ ਆ, ਜਿਹੜੇ ਪਰਦੇਸੀ ਲੋਕ ਬੈਠੇ ਆ ਉੱਥੇ, ਨਿੱਕੇ ਨਿੱਕੇ ਬੱਚੇ ਉਹ ਗੰਦੇ ਪਾਣੀ ਵਿੱਚ ਨਹਾਉਂਦੇ ਫਿਰਦੇ ਆ। ਠੀਕ ਹੈ, ਪਾਣੀ ਤਾਂ ਖੜ੍ਹੇ ਵੀ ਨਾ, ਪ੍ਰਸ਼ਾਸਨ ਦੀਆਂ ਇੱਥੋਂ ਤੱਕ ਹਦਾਇਤਾਂ ਤੇ ਉਹ ਪਾਣੀਆਂ ਵਿੱਚ ਬੱਚੇ ਨਹਾਉਂਦੇ ਫਿਰਦੇ ਆ ਤੇ ਬੜਾ ਜਿਹੜਾ ਮੰਦਾ ਹਾਲ ਹੈ, ਤੁਸੀਂ ਦੇਖ ਰਹੇ ਹੋ। ਤੇ ਅਸੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਲੋਕਾਂ ਦੀ ਜ਼ਿੰਦਗੀ ਨਾਲ ਤੁਸੀਂ ਖਿਲਵਾੜ ਨਾ ਕਰੋ। ਠੀਕ ਹੈ, ਤੇ ਸਾਨੂੰ ਧਰਨੇ ਲਾਉਣ ਲਈ ਮਜਬੂਰ ਨਾ ਕਰੋ ਤੁਸੀਂ, ਤੇ ਅਸੀਂ ਆਪਣੇ ਹੱਕ ਮੰਗਦੇ ਹਾਂ, ਮੰਗਾਂ ਜਿਹੜੀਆਂ ਸਾਡੀਆਂ ਉਹ ਤੁਸੀਂ ਵੀ ਪੂਰੀਆਂ ਕਰਿਆ ਕਰੋ।
ਇਹ ਭਾਈ ਸਾਹਿਬ, ਕਿੰਨੀ ਚਿਰ ਤੋਂ ਸਮੱਸਿਆ ਆ ਰਹੀ ਹੈ?
ਮੈਂ ਦੱਸ ਚੁੱਕਿਆ ਜੀ, 2 ਸਾਲ ਤੋਂ ਸਮੱਸਿਆ ਹੈ, 2-2.5 ਸਾਲ ਹੋ ਗਏ ਜੀ। ਇਹ ਜਿਹੜਾ ਕਿੱਕੀ ਢਿੱਲੋਂ ਹੈ, ਆਪਣਾ ਕਾਂਗਰਸ ਦਾ ਲੀਡਰ ਰਿਹਾ, ਉਹਨੇ ਜੋਤ ਰਾਮ ਕਲੋਨੀ ਦੀਆਂ ਜਿਹੜੀਆਂ ਇਹ ਨਾਲੀਆਂ ਬਣਾਈਆਂ ਸੀ। ਠੀਕ ਹੈ, ਇਹ ਖਾਲਾ ਇੱਥੋਂ ਦੀ ਕੱਢਤਾ ਤੇ ਇਹ ਖਾਲਾ ਅੱਗੇ ਜਾ ਕੇ ਬੰਦ ਹੋ ਜਾਂਦਾ ਹੈ। ਬੰਦ ਹੋਣ ਦਾ ਕਾਰਨ ਵੀ ਇਹੀ ਹੈ ਵੀ ਪਾਣੀ ਜਦ ਇਕੱਲਾ ਹੋਵੇ, ਪਾਣੀ ਦਾ ਨਿਕਾਸ ਤਾਂ ਹੋਈ ਚੱਲੇ, ਪਰ ਜਿਹੜਾ ਇਹ ਬੰਦ ਹੁੰਦਾ ਵੀ ਲੋਕ ਜਿਹੜੇ ਹੈਗੇ ਨਾ ਵੀ ਉੱਥੇ ਗੰਦੇ ਲਿਫਾਫੇ, ਬੱਚਿਆਂ ਦੇ ਡੈਪਰ, ਕੱਚ ਦੀਆਂ ਬੋਤਲਾਂ, ਕਿਉਂਕਿ ਜੋਤ ਰਾਮ ਕਲੋਨੀ ਵਿੱਚ ਜਿੰਨੇ ਵੀ ਕਬਾੜ ਦਾ ਹੀ ਕੰਮ ਕਰਦੇ ਸਾਰੇ, ਤੇ ਕਬਾੜ ਦਾ ਜਿੰਨਾ ਵੀ ਸਮਾਨ ਹੈ, ਰੱਦੀ ਹੋ ਗਈ ਸਾਰੀ, ਇਹ ਪਾਣੀ ਵਿੱਚ ਆਉਂਦੀ ਹੈ ਜੀ ਖਾਲੇ ਵਿੱਚ। ਅੱਗੇ ਆ ਕੇ ਪਾਣੀ ਜਿਹੜਾ ਨਿਕਾਸ ਬੰਦ ਹੋ ਜਾਂਦਾ ਤੇ ਪਾਣੀ ਦੇ ਜਿਹੜੇ ਝਰਨੇ ਲੱਗਦੇ ਆ, ਠੀਕ ਹੈ, ਛੱਪੜ ਉੱਥੇ ਵਗ ਰਿਹਾ ਤੇ ਲੋਕਾਂ ਦੀਆਂ ਨੀਹਾਂ ਘਰਾਂ ਦੇ ਮਕਾਨਾਂ ਦੇ ਨਾਲ ਪਾਣੀ ਲੱਗ ਚੁੱਕਿਆ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵਾਰ-ਵਾਰ, ਤੇ ਇਹਨਾਂ ਦੇ ਜੂੰ ਨਹੀਂ ਸਰਕਦੀ ਪਈ। ਇਹ ਅੰਦਰ ਬਹਿ ਕੇ ਚਾਹਾਂ ਪੀਣ ਜੋਗੇ ਆ, ਗੱਲਾਂ ਵੱਡੀਆਂ ਵੱਡੀਆਂ ਕਰ ਜਾਂਦੇ ਆ ਜੀ। ਮੁੱਖ ਮੰਤਰੀ ਨੇ ਐਲਾਨ ਕਰਤਾ, ਲੀਡਰਾਂ ਨੇ ਐਲਾਨ ਕਰਤਾ ਵੀ ਡੇਂਗੂ ਤੋਂ ਬਚਾਓ। ਇਹ ਅਮੀਰਾਂ ਦੇ ਘਰਾਂ ਵਿੱਚ ਜਾ ਕੇ ਇਹ ਧੂੰਆਂ ਵੀ ਛੱਡ ਆਉਂਦੇ ਆ ਉਹ ਇੰਜਨ ਜਿਹੇ ਦੇ ਨਾਲ, ਤੇ ਇਹ ਜਿਹੜੀ ਜਿੱਥੇ ਗਰੀਬ ਜਨਤਾ ਮਰ ਰਹੀ ਹੈ ਤੇ ਉੱਥੇ ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਆਮ ਜ਼ਿੰਦਗੀ 'ਚ ਵੀ ਕੋਈ ਮਰੇ ਜਾਂ ਕੋਈ ਜੀਵੇ।